ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਤੋਕੜ ਗਾਵਾਂ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਂਦੇ ਬਾਈ ਤੋਂ ਡਿਟੇਲ। ਤੇ ਜਿਸ ਪਿੰਡ ਚੋਂ ਬਾਈ ਵੀਡੀਓ ਬਣਾ ਰਹੇ, ਪਿੰਡ ਸਲਾਬਤਪੁਰਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ, ਨੇੜੇ ਪਿੰਡ ਬਾਈ ਭਾਈ ਰੂਪਾ ਰਹਿ ਜਾਂਦਾ, ਜੰਗੀਆਣਾ ਭਦੌੜੇ ਪਿੰਡ ਨੇੜੇ ਰਹਿ ਜਾਂਦੇ ਆ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋ ਠੀਕ ਹੋ? ਵਧੀਆ ਜੀ।
ਹਾਂਜੀ ਹਾਂਜੀ, ਵਧੀਆ ਬਾਈ। ਤੁਸੀਂ
ਨਾਮ ਤੇ ਮੋਬਾਈਲ ਨੰਬਰ ਬੋਲ ਦਿਓ ਜੀ।
ਨਾਮ ਰਮਨਦੀਪ ਸਿੰਘ ਬਾਈ, ਨੰਬਰ 6284825735।
ਠੀਕ ਹੈ ਬਾਈ।
ਹਾਂਜੀ।
ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂਈ ਵੀ ਆ?
ਇਹ ਦੂਜਾ ਸੂਆ ਬਾਈ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਸੂਈ ਨੂੰ ਬਾਈ 7-8 ਮਹੀਨੇ ਹੋ ਗਏ ਹੋਣਗੇ ਇਹਨੂੰ।
ਠੀਕ ਆ। ਦੁੱਧ ਕਿੰਨਾ?
ਦੁੱਧ 10 ਲੀਟਰ ਆ ਬਾਈ।
ਨੈਟ ਤਿਆਰ ਆ?
ਹਾਂਜੀ।
ਠੀਕ ਆ ਬਾਈ। ਭਾਵੇਂ ਦੋ ਡੰਗ ਚੋ ਲੇ ਬਾਈ?
ਹਾਂਜੀ।
ਠੀਕ ਆ। ਫੁੱਲ ਕੱਦ ਦਾ, ਪ੍ਰਿੰਟ ਕਮਾਲ ਦਾ, ਫੇਸ ਫੂਸ ਚੰਗਾ, ਚੰਗੀ ਆ ਬਾਈ ਬਰੀਡ। ਤੇ ਤੋਰੇ ਤਾਰੇ ਦੀ ਸਾਫ ਆ?
ਹਾਂਜੀ ਹਾਂਜੀ, ਵਧੀਆ ਬਾਈ।
ਠੀਕ ਆ। ਤੋਰੇ ਤਾਰੇ ਦੀ ਚੰਗੀ ਆ ਬਾਈ। ਥਣ ਲੇਵਾ ਦੇਖੋ ਬਾਈ, ਥਣ ਬਹੁਤ ਚੰਗਾ ਗਾ। ਹਜੇ ਚਵਾਈ ਚ ਪਏ ਆ, ਹਜੇ ਤਾਂ ਬਈ ਮੰਨ ਕੇ ਚੱਲ ਦੁਪਹਿਰਾ ਹੀ ਆ, ਸ਼ਾਮ ਤੱਕ ਅਡਰ ਦੀ ਕੁਆਲਿਟੀ ਵਧੀਆ ਤਿਆਰ ਕਰ ਲੂ। ਮੁੱਠੀ ਵਾਲਾ ਥਣ ਆ, ਕੱਲਾ ਕੱਲਾ ਥਣ ਆ। ਠੰਡੀ ਠੁੰਡੀ ਕਿਵੇਂ ਆ ਬਾਈ?
ਓਕੇ ਆ ਬਾਈ, ਜਮਾ ਸੀਲ ਆ, ਠੰਡੀ।
ਚਵਾਈ ਚੁਈ ਓਕੇ?
ਹਾਂ ਹਾਂ ਬਾਈ, ਓਕੇ।
ਠੀਕ ਆ। ਕੀ ਮੁੱਲ ਆ ਫਿਰ ਇਹਦਾ ਜਾਇਜ਼?
ਮੁੱਲ 30,000 ਕਰ ਦਾਂਗੇ ਬਾਈ। ਦੇਣ ਲੈਣੀ ਮਾਨ ਤਾਨ ਕਰ ਦਾਂਗੇ ਬਾਈ।
ਮਾਨ ਤਾਨ? ਓਕੇ ਬਾਈ।
ਹਾਂਜੀ।
30,000 ਰੁਪਿਆ ਮੁੱਲ ਆ, ਮਾਨ ਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਅੱਗੇ ਭਰਾ 2 ਨੰਬਰ ਤੇ ਕਿਹੜਾ ਸੂਆ ਸੂਈ ਵੀ ਆ?
ਇਹ ਵੀ ਦੂਜਾ ਹੀ ਆ ਬਾਈ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ 7 ਕੁ ਮਹੀਨੇ ਨੂੰ ਹੋ ਗਏ ਹੋਣਗੇ ਬਾਈ।
7 ਮਹੀਨੇ ਹੋ ਗਏ। ਦੁੱਧ ਕਿੰਨਾ ਹੁਣ?
ਹਾਂਜੀ। ਦੁੱਧ 5 ਲੀਟਰ ਹੋਊਗਾ ਬਾਈ ਇਹ।
ਨੈਟ ਤਿਆਰ ਆ ਬਾਈ?
ਹਾਂਜੀ।
ਠੀਕ ਆ। ਚਵਾਈ ਚੁਈ?
ਚਵਾਈ ਓਕੇ ਆ ਬਾਈ।
ਠੰਡੀ ਠੁੰਡੀ ਪੂਰੀ?
ਓਕੇ ਆ ਬਾਈ।
ਫੈਂਟ ਬਹੁਤ ਹੁੰਦੀ ਉਹ?
ਹਾਂ ਹਾਂ ਬਾਈ।
ਫੈਂਟ ਫੁੱਲ ਨੇ, ਗਰਮੀ ਨਹੀਂ ਮੰਨਦੀ।
ਗਰਮੀ ਨਹੀਂ ਮੰਨਦੀ ਇਹ।
ਗਰਮੀ ਨਹੀਂ ਮੰਨਦੀ, ਫੈਂਟ ਫੁੱਲ ਆਉਂਦੀ ਉਹ। ਤੇ ਥਣ ਦੇਖੋ ਬਾਈ, ਥਣ ਨੇੜੇ ਤੋਂ ਚੈੱਕ ਕਰ ਲਓ, ਕੱਲਾ ਕੱਲਾ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ। ਕੀ ਮੁੱਲ ਆ ਬਾਈ ਜਾਇਜ਼ ਆ?
ਇਹ 15,000 ਦੀ ਦੇ ਦਾਂਗੇ ਬਾਈ।
ਮਾਨ ਤਾਨ ਹੋ ਜੂ?
ਮਾਨ ਤਾਨ ਹੋ ਜੂਗਾ ਬਾਈ।
ਠੀਕ ਆ।
ਹਾਂਜੀ।
15,000 ਰੁਪਿਆ ਮੁੱਲ ਆ, ਮਾਨ ਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਨਗ ਸੀ ਭਰਾ ਕੋਲੇ ਦੋ, ਦੋਨੇ ਦਿਖਾਤੇ। ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਵੀਰੇ।